ਹੁਣੇ-ਹੁਣੇ ਦੀਪਿਕਾ ਲੂਥਰਾ ਨਾਲ ਜੁੜੀ ਵੱਡੀ ਖਬਰ ਆ ਗਈ ਸਾਹਮਣੇ। ਦੇਖੋ ਕਿਵੇਂ ਭਾਬੀ ਕਮਲ ਕੌਰ ਦੇ ਕਤਲ ਤੋਂ ਬਾਅਦ ਦੀਪਿਕਾ ਨੇ ਵੀ ਚੁੱਕ ਲਿਆ ਵੱਡਾ ਕਦਮ। ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਭਾਬੀ ਕਮਲ ਕੌਰ ਦੇ ਕਤਲ ਤੋਂ ਬਾਅਦ ਅਗਲਾ ਨਿਸ਼ਾਨਾ ਦੀਪਿਕਾ ਲੂਥਰਾ, ਪ੍ਰੀਤ ਜੱਟੀ ਸੀ। ਇਹਨਾਂ ਨੂੰ ਲਗਾਤਾਰ ਧਮਕੀਆਂ ਮਿਲ ਰਹੀਆਂ ਸੀ। ਹਾਲਾਂਕਿ ਇਹਨਾਂ ਦਾ ਕਹਿਣਾ ਸੀ ਕਿ ਇਹਨਾਂ ਨੂੰ ਧਮਕੀਆਂ ਅੰਮ੍ਰਿਤਪਾਲ ਮਹਿਰੋਂ ਵੱਲੋਂ ਮਿਲ ਰਹੀਆਂ ਨੇ ਕਿ ਅਗਲਾ ਨੰਬਰ ਤੇਰਾ ਏ, ਤੇਰੇ ਕੋਲ ਇੱਕ ਦਿਨ ਦਾ ਸਮਾਂ ਰਹਿ ਗਿਆ, ਉਸ ਤੋਂ ਬਾਅਦ ਤੂੰ ਵੀ ਦੁਨੀਆ ਤੇ ਨਹੀਂ ਹੋਵੇਂਗੀ, ਜਿਸ ਕਰਕੇ ਇਹ ਪੁਲਿਸ ਕੋਲ ਜਾਂਦੀ ਹੈ, ਸ਼ਿਕਾਇਤ ਦਿੰਦੀਆਂ ਨੇ, ਜਿਸ ਤੋਂ ਬਾਅਦ ਦੀਪਿਕਾ ਲੂਥਰਾ ਨੂੰ ਤਾਂ ਸਿਕਿਉਰਿਟੀ ਵੀ ਮਿਲ ਜਾਂਦੀ ਹੈ, ਪਰ ਉਸ ਦੇ ਬਾਵਜੂਦ ਵੀ ਇਸ ਨੂੰ ਧਮਕੀਆਂ ਦਾ ਜਿਹੜਾ ਸਿਲਸਿਲਾ ਹੈ ਉਹ ਬੰਦ ਨਹੀਂ ਹੁੰਦਾ। ਲਗਾਤਾਰ ਇਸ ਨੂੰ ਧਮਕੀਆਂ ਮਿਲਦੀਆਂ ਰਹਿੰਦੀਆਂ ਨੇ, ਜਿਸ ਤੋਂ ਬਾਅਦ ਦੁਖੀ ਹੋਈ ਦੀਪਿਕਾ ਲੂਥਰਾ ਦੇ ਵੱਲੋਂ ਆਪਣਾ ਇੰਸਟਾਗ੍ਰਾਮ ਅਕਾਊਂਟ ਬੰਦ ਕਰ ਦਿੱਤਾ ਜਾਂਦਾ ਹੈ। ਸੋ ਇਸ ਵੇਲੇ ਦੀ ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦੀਪਿਕਾ ਲੂਥਰਾ ਦੇ ਵੱਲੋਂ ਆਪਣਾ ਇੰਸਟਾਗ੍ਰਾਮ ਅਕਾਊਂਟ ਬੰਦ ਕਰ ਦਿੱਤਾ ਗਿਆ ਹੈ।